ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਆਪਣੇ ਭਾਈ ਨੇ ਲਿਆਂਦਾ ਕਣਸੂਹੇ ਵਾਲੇ ਨੇ ਨਵਾਂ ਟਰੈਕਟਰ। ਬਾਈ ਕੀ ਕੀ ਨਾਂ ਕੀ ਇਹਦਾ? DEUTZ FAHR ਕੀ ਕਹਿੰਦੇ ਆ?
ਪਤਾ ਨਹੀਂ ਵੀਰੇ, ਸਾਨੂੰ ਤਾਂ ਕੋਈ ਮਾਰ ਕੇ
ਨਾਂ ਸਾਲਾ ਕਸੂਤਾ ਜਿਹਾ ਆ ਹਨਾ ਲੈਣ ਨੂੰ। DEUTZ FAHR ਹਨਾ, ਹਾਂ ਡਿਊਜ਼ ਕਹਿੰਦੇ ਨੇ। ਅੱਸੀ ਐਚ ਪੀ ਆ ਬਾਈ ਇਹ, ਅੱਸੀ ਐਚ ਪੀ ਟਰੈਕਟਰ ਆ ਵੀਰ।
ਉਹ ਸੰਧੂ ਫਾਰਮ ਕੋਲ ਆਹੀ ਹੈ ਸੇਮ।
ਸੋ ਸੰਧੂ ਫਾਰਮ ਵਾਲੇ ਕੋਲੇ ਸੇਮ ਮੈਨੂੰ ਲੱਗਦਾ ਇਹੀ ਆ। ਹਾਂ ਸੇਮ ਇਹੀ ਆ ਬਾਈ। ਤੇ ਇਹਦਾ ਹਿਸਾਬ ਔਖਾ ਹੀ ਆਊਗਾ ਹੌਲੀ ਹੌਲੀ, ਕਿਉਂਕਿ ਇਹ 'ਚ ਆਪਾਂ ਜੌਂਡੀਅਰ 'ਚ ਕਹਿ ਦਿੰਦੇ ਆ ਤਕਨੀਕ, ਇਹ 'ਚ ਉਦੋਂ ਵੀ ਉੱਤੇ ਦੀ ਆ ਗਈ ਮੈਨੂੰ ਲੱਗਦਾ। ਬਾਹਲਾ ਸਿਰਾ ਕਰਿਆ ਵਾ ਕੰਮ।
ਮੀਟਰ ਜੇ ਬਹੁਤ
ਹਾਂ ਮੀਟਰ 'ਚ ਗੱਡੀ ਵਾਲਾ ਹੀ ਸਿਸਟਮ ਹੈ ਬਾਈ ਕਹਿੰਦਾ। ਤੇ ਇਹਦੇ ਪਿੱਛੇ ਫਿਲਹਾਲ ਅਸੀਂ ਨੇ ਤੇਰਾਂ ਹਲ ਪਾਏ ਹੋਏ ਨੇ, ਕਿਉਂਕਿ ਇਹਦੇ ਵਾਸਤੇ ਤਾਂ ਵੀਰ ਕਹਿੰਦਾ ਸਪੈਸ਼ਲ ਕਰਾਉਣੇ ਪੈਣਗੇ ਉੱਨੀ ਹਲ। ਤੇ ਨਾਲੇ ਬਿਠਾ ਲਾ ਬਾਈ ਨੂੰ, ਦੇਖੋ ਫਿਰ ਚੈੱਕ ਕਰਕੇ ਵੀ ਕਿਵੇਂ ਕਿਹੜੇ ਗੇਅਰ 'ਚ ਕੀ ਹਿਸਾਬ ਕਿਤਾਬ ਨਾਲ ਚੱਲੂ। ਤੇ ਉੱਧਰ ਖੜਾ ਜੱਸੂ ਚੁਰੰਜਾ ਜ਼ੀਰੋ ਪੰਜ, ਦੋਨੇ ਚੱਲ ਰਹੇ ਤੀ। ਇਹ ਆਲੂਆਂ ਦੀ ਆਹ ਆਲੂ ਵਾਲੀ ਜ਼ਮੀਨ ਵਾਹੁੰਦੇ ਨੇ ਇੱਥੇ, ਮੱਕੀ ਬੀਜਣੀ ਆ ਬਾਈ। ਹਲ ਕਿਵੇਂ ਮੂਹਰੇ ਨੂੰ ਹਨਾ ਕੋਟੇ ਜੇ ਲੱਗੀ ਜਾਂਦੇ ਨੇ ਇਹਦੇ ਪਿੱਛੇ, ਡੰਡਾ ਘੱਟ ਲੰਬਾ ਕਰਿਆ ਹੋਇਆ। ਹੂੰ ਆਹ ਦੇ ਹੁਣ ਸਾਲੇ ਪੱਧਰ ਜੇ ਹੋ ਗਏ। ਖਨੀ ਭਾਈ ਲੈਫਟ ਜਿਆਦੇ ਚੱਕਦਾ।
ਲਿਫਟ ਵੱਧ ਚੱਕਦਾ।
ਹਾਂ ਤੂੰ ਬਾਜ ਦੇਖ ਟਰੈਕਟਰ ਦੀ,
ਬਾਈ ਤਾਂ ਹੈ ਉਹ ਨਹੀਂ, ਪੱਥਰ ਦੀ ਆਵਾਜ਼।
ਬਾਜ ਤਾਂ ਹੈ ਉਹ ਨਹੀਂ, ਆਏ ਹੋ ਜਾਂਦਾ ਬਸ। ਜਦ ਲਿਜਾਊ ਇਦੋਂ ਦੁੱਗਣੀ ਜਗ੍ਹਾ ਫੇਰ ਲੋਟ ਆਊਗਾ ਇਹ। ਇਹਨਾਂ ਨੂੰ ਤਾਂ ਇਹ ਤੋੜ ਕੇ ਹੱਥ 'ਚ ਜੇ ਧੱਕਾ ਕਰਨ ਲੱਗ ਜਾ। ਦੇਖੋ ਬਾਈ ਕਰੋ ਦਰਸ਼ਨ ਫਿਰ। ਸੰਧੂ ਫਾਰਮ ਜੋਧਾਂ ਵਾਲੇ ਨੇ ਵੀ ਲਿਆ ਤੇ ਆਪਣੇ ਏਰੀਏ 'ਚ ਵੀ ਟਰੈਕਟਰ ਆਇਆ। ਇਹ ਬਾਈ ਬਾਹਰੋਂ ਆਇਆ, ਸੋ ਬਹੁਤ ਬਹੁਤ ਵਧੀਆ ਗੱਲ ਆ ਬਾਈ ਜਿਹੜੇ ਬਾਹਰੋਂ ਆ ਕੇ ਵੀਰ ਖੇਤੀ ਕਰਨ ਲੱਗਦੇ ਨੇ ਨਾ। ਸੋ ਆਪਣੇ ਏਰੀਏ 'ਚ ਵੀ ਵਧੀਆ ਚੀਜ਼ਾਂ ਮੰਨ ਲਓ ਦੇਖਣ ਵਾਲੀਆਂ ਆਉਣ ਲੱਗੀਆਂ, ਕਿਉਂਕਿ ਅੱਗੇ ਦੇਖਦੇ ਹੁੰਦੇ ਕਿਤੇ ਕਿਤੇ ਟਾਵਾਂ ਟਾਵਾਂ ਇਹ ਟਰੈਕਟਰ ਜਰਮਨ ਮੇਡ ਲੱਗਦਾ ਮੈਨੂੰ ਇਹ। ਬਾਕੀ ਆਪਾਂ ਨੂੰ ਇਹਦੇ ਬਾਰੇ ਬਾਹਲੀ ਜਾਣਕਾਰੀ ਨਹੀਂ ਹੈਗੀ, ਜਿਹੜੇ ਜਿਹੜੇ ਵੀਰਾਂ ਨੂੰ ਇਹਦੇ ਬਾਰੇ ਪਤਾ ਹੈ ਨਾ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਪਿੱਛੇ ਇਹਦੇ ਚਾਰ ਤਾਂ ਇਹਦੇ ਡਿਸਟ੍ਰੀਬਿਊਟਰ ਲੱਗੇ ਹੋਏ ਨੇ। ਬਾਈ ਨੂੰ ਚਲਾਉਣ ਦੇ ਲੈ ਫੋਨ ਤੂੰ ਫੜ।
ਲਓ ਵੀ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ। ਮੈਨੂੰ ਹਿਸਾਬ ਘੱਟ ਆ ਹਲੇ, ਮੈਂ ਬਾਈ ਨੂੰ ਕਿਹਾ ਜਮਾ ਮੰਜੀ ਲਾਤੀ ਹਲਾਂ ਦੀ ਥੱਲੇ ਪੂਰੀ। ਸਿਸਟਮ ਹੀ ਬਹੁਤ ਇਹਦੇ, ਦੇਖੋ ਮੀਟਰਾਂ 'ਚ ਵੀ ਪੂਰੇ ਗੱਡੀ ਵਾਂਗ ਜਮਾ ਸਾਰੇ Feature ਗੱਡੀ ਵਾਂਗ ਨੇ। ਬਾਕੀ ਹਲੇ ਇਹਦੇ ਆਹ ਜਗਾੜ ਜਿਹਦਾ ਵੀ ਨਹੀਂ ਇੰਨਾ ਪਤਾ ਵੀ ਕਿਹੜੇ ਕਿਹੜੇ Feature ਨੇ, ਕਿਉਂਕਿ ਇੱਕ ਤਾਂ ਏਰੀਏ 'ਚ ਮਤਲਬ ਆਪਣੇ ਏਰੀਏ 'ਚ ਤਾਂ ਇੱਕ ਹੀ ਆ ਹਨਾ ਇਹ। ਹਲ ਇਹਨੂੰ ਚਾਹੀਦੇ ਨੇ ਵੱਡੇ, ਉੱਨੀ ਹਲ ਚਾਹੀਦੇ ਆ ਬਾਈ ਕਹਿੰਦਾ, ਮੁੱਚਦਾ ਤਾਂ ਜਮਾ ਨਹੀਂ ਹੈਗਾ। ਬਾਕੀ ਹਲੇ ਘੱਟੇ ਚੱਲਿਆ ਟਰੈਕਟਰ, ਚੌਂਤੀ ਕੁ ਘੰਟੇ ਚੱਲਿਆ ਹਨਾ। ਜਿਉਂ ਜਿਉਂ ਟਰੈਕਟਰ ਚੱਲਦਾ ਜਿਉਂ ਜਿਉਂ ਖੁੱਲਦਾ ਟਰੈਕਟਰ, ਫਿਰ ਤੁਹਾਨੂੰ ਪਤਾ ਹੀ ਹੈ।
ਸਿਸਟਮ ਹੈ ਬਾਹਲਾ ਇਹਦੇ ਤਾਮਾ ਜਾਮਾ। ਕਿੰਨੇ ਦਾ ਪੈ ਗਿਆ ਇਹ ਬਾਈ?
ਇਹ ਵੀਰੇ ਸਾਢੇ ਉੱਨੀ ਦਾ।
ਸਾਢੇ ਉੱਨੀ ਦਾ ਵਿੱਚੇ ਕਾਗਜ਼ ਕਾਪੀ। ਠੀਕ ਆ ਠੀਕ ਆ। ਦੂਏ ਚ ਪਾਤਾ ਬਾਈ ਨੇ ਹੁਣ। ਇਹ ਤਾਂ ਦੂਏ ਚ ਵੀ ਕੋਈ ਪਰਵਾਹ ਨਹੀਂ ਹਨਾ।
ਹਾਂ, ਦੂਏ ਜੇ ਹੁਣ
ਹਾਂ ਦੇਖੋ ਦੂਏ ਚ ਵੀ ਜਮਾ ਉੱਕਣ ਹੀ ਚੱਲਦਾ ਨਾ, ਚੱਕਰ ਤੋੜਦਾ ਬੜਾ ਧੱਕੜਾ। ਇਹ ਉਧਰ ਜੌਂਡੀਅਰ ਖੜਾ ਚੁਰੰਜਾ ਪੰਜ, ਸਪੇਸ ਵੀ ਪੂਰੀ ਆ ਉੱਤੇ ਇਹਦੇ। ਰੋਕ ਲਾ ਮੜਾ ਮੈਨੂੰ ਥੱਲੇ ਉਤਰਨ ਦੇ, ਮੈਂ ਥੱਲੇ ਉਤਰ ਕੇ ਬਣਾਉਣਾ। ਉਹ ਵੀ ਹੁਣ ਦੇਖਿਓ ਫਿਰ, ਹੁਣ ਦੂਏ 'ਚ ਚੱਲ ਰਿਹਾ, ਪਹਿਲਾਂ ਪਹਿਲੇ 'ਚ ਚੱਲ ਆ ਰਿਹਾ ਸੀ। ਆਉਂਦਾ ਤੂੜਾ ਪੱਟਦਾ। ਉਹ ਨਾਲ ਇਹਦੇ ਕੁਝ ਵੀ ਨਹੀਂ ਦਿੰਦੇ ਹਨਾ ਕੰਪਨੀ ਵਾਲੇ।
ਇਹ ਵੀਰੇ ਜਿਹੜੇ ਬ੍ਰਾਂਡ ਨੇ ਇਹਨਾਂ ਨਾਲ ਨਹੀਂ ਕੁਝ ਮਿਲਦਾ। ਉਹ ਜਿਹੜੇ ਦੇਸੀਆਂ ਨੇ ਵੇਚਣੇ ਹੁੰਦੇ ਨੇ ਨਾ, ਉਹ ਫਿਰ ਵੱਧ ਤੋਂ ਵੱਧ ਸਮਾਨ ਲਾਉਂਦੇ ਨੇ। ਜਿਵੇਂ
ਸਾਤਰੀ ਇਹਦੀ ਹੁੱਡ ਤਿੰਨ ਕੁਆਂਟਲ ਦੀ ਆ।
ਹਾਂ
ਇਹਦੇ ਫੰਕਸ਼ਨ ਦਿਖਾ ਬਾਈ ਤੋਂ ਤਾਂ ਮੀਟਰ ਮੂਟਰ ਦਿਖਾ।
ਹਾਂ ਆ ਜਾ ਜੱਸੂ ਨੂੰ ਪੁੱਛਦੇ ਆਪਾਂ ਨੂੰ ਹੁਣ ਪਤਾ ਤਾਂ ਹੈ ਨਹੀਂ।
ਜਾਂ ਸੁੱਚ ਲੱਗਦੀ ਹੈ, ਜਾਂ ਸੁੱਚ ਲੱਗਦੀ ਹੈ ਇਹਦੀ, ਜਾਂ ਉਹਦੀ ਫੰਕਸ਼ਨ ਦਿਖਾ।
ਹਾਂ
ਹੋਰ ਸੁੱਚ ਲੱਗੀ ਵੀ ਵਾਲੇ ਦਿਖਾਈ ਦੇਖੀ।
ਦੇਖ ਕਿੰਨੇ ਫੰਕਸ਼ਨ ਗੱਡੀ ਦੇ ਨਹੀਂ ਹੁੰਦੇ ਇੰਨੇ।
ਹਾਂ ਮੈਂ ਦੇਖ ਰਿਹਾ ਸੀ, ਉਹੀ ਤਾਂ ਗੱਲ ਆ। ਦੇਖਿਓ ਮਿੱਤਰ ਹੁਣ
ਹੁੱਡ ਕਿੰਨੇ ਲੱਖ ਦੀ ਕਹਿੰਦੇ ਇਹਦੀ? ਤਿੰਨ ਲੱਖ ਦੀ।
ਨਹੀਂ ਸੋਚ ਮੜੀ ਜੀ
ਨਾ ਉਹਦੀ ਸੀ ਇੱਕ ਪਝੱਤਰ ਦੀ।
ਹਾਂ, ਕੱਲੀ ਹੁੱਡ ਤਿੰਨ ਕੁਆਂਟਲ ਦੀ ਹੁੱਡ ਹੈ। ਤੂੰ ਹੁੱਡ ਐ ਦਸ ਬੰਦੇ ਚੱਕ ਕੇ ਲੰਘ
ਫੀਚਰੇ ਵਾਲੇ ਨੇ ਚ। ਇਹ ਸੀ ਆਰ ਡੀ I ਤੋਂ ਵੀ ਉੱਤੇ ਆ ਇਕਲ ਹੈ।
ਵੀਹ ਲੱਖ ਦਾ ਇਹ, ਵੀਹ ਲੱਖ ਦਾ ਆ।
ਹਾਂ ਹਾਂ
ਪੈਂਹਠ ਦਾ ਪੈ ਗਿਆ ਵੀਰੇ, ਫਿਰ ਪੀਟੀ ਵਾਲੀ ਚੱਕੀ।
ਲੈ ਕੇ ਵੀ ਇਸ ਤਾਂ ਕਰਨਾਲ ਤੋਂ ਆਇਆ ਇਹਨੂੰ, ਉੱਥੇ ਆ ਡਿਸਟ੍ਰੀਬਿਊਟਰ ਇਹਦਾ।
ਕਰਨਾਲ ਤੋਂ ਮਿਲੇ। ਠੀਕ ਹੈ, ਆਪਣੇ ਤਾਂ ਡਿਸਟ੍ਰੀਬਿਊਟਰ ਵੀ ਨਹੀਂ ਹੈਗੇ ਤਾਂ ਤਾਂ ਹਲੇ ਭੈਣ ਉਹ ਅਸੈਸਰੀ ਬਹੁਤ ਮਹਿੰਗੀ ਆ ਫੇਰ।
ਹਾਂ,
ਆਪਣੇ ਡਿਸਟ੍ਰੀਬਿਊਟਰ ਆ ਕੇ ਕੀ ਕਰੂ ਟਰੈਕਟਰ
ਨਹੀਂ ਡਿਸਟ੍ਰੀਬਿਊਟਰ ਹੈਗਾ ਸਹੀ ਹੈ ਇੱਥੇ ਆ ਸੰਗਰੂਰ।
ਹਾਂ ਹਾਂ
ਉਹ ਕਹਿੰਦੇ ਵੀ ਅਸੀਂ ਮੰਗਵਾ ਦਾਂਗੇ ਇੱਥੋਂ, ਵੀ ਕਰਨਾਲ ਤੋਂ ਹੀ ਮੰਗਵਾ ਦਾਂਗੇ, ਉੱਥੇ ਖੜੇ ਨੇ।
ਹਾਂ
ਫਿਰ ਅਸੀਂ ਕਿਹਾ ਵੀ ਸਾਰੇ ਉੱਥੇ ਚੈੱਕ ਕਰ ਲਾਂਗੇ, ਵੀ ਜਿਹੜਾ ਵਧੀਆ ਹੋਊ ਉਹੀ ਲੈ ਆਵਾਂਗੇ।
ਫਿਰ ਉਹਦੇ ਨਾਲ ਤਾਂ ਉੱਥੇ ਹੀ ਠੀਕ ਹੈ।
ਬਾਈ? ਪੀਸ ਵੀ ਸਿਲੈਕਟ ਕਰਨਾ ਜ਼ਰੂਰੀ ਹੁੰਦਾ
ਹੂੰ
ਹਾਂ
ਹੂੰ ਛਤਰੀ ਬੜੀ ਮਹਿੰਗੀ ਇਹਦੀ ਕਹਿੰਦਾ।
ਤੇ ਯਾਰ ਮਹਿੰਗਾ ਵਾਲਾ ਹੈ।
ਹਾਂ, ਸਾਤਰੀ ਬਹੁਤ ਮਹਿੰਗੀ ਆ,
ਛਾਤਰੀ ਦੂਏ ਟਰੈਕਟਰ ਦੀ
ਕਿੰਨੇ ਦੀ ਆ ਤੁਹਾਡੀ ਭੈਣ ਨੂੰ?
ਇੱਕ ਪਝੱਤਰ ਦੀ ਆ ਹੁੱਡ ਓਰੀਜਨਲ।
ਇੱਕ ਪਝੱਤਰ ਦੀ, ਦੂਜੇ ਦੀ ਤਾਂ ਦਸ ਪਰਸੈਂਟ ਰਹਿ ਗਈ, ਸਤਾਰਾਂ ਹਜ਼ਾਰ ਦੀ ਹੁੰਦੀ ਆ।
ਵਿਆਜ 'ਚ ਉਹਦਾ ਵਿਆਜ 'ਚ ਲੱਗ ਜੂ।
ਹਲੇ ਬਚ ਵੀ ਜਾਣਗੇ ਕੋਲ ਪੈਸੇ ਤਾਂ ਪੈ। ਉਹ ਬੇਟ ਬੂਟ ਵੀ ਖਾਸੇ ਮਹਿੰਗੇ ਹੋਣੇ, ਸਾਰੀ ਅਸੈਸਰੀ।
ਇਹ ਸੀਟ ਦਿਖਾਈ ਮਾੜੀ ਜੀ ਇੱਧਰ ਅੱਗੇ ਆ ਕੇ।
ਹੂੰ
ਸੀਟ ਮੈਨੂੰ ਲੱਗਦਾ ਬਾਹਲੀ ਜ਼ਿਆਦਾ ਕੰਫਰਟੇਬਲ ਹੋਊਗੀ ਇਹ ਤਾਂ, ਜਿਵੇਂ ਜ਼ਬਰਦਸਤ ਆ ਕੰਮ ਪੂਰਾ।
ਸੀਟ ਦੇ ਵੀਰੇ ਰੇਟ ਐਡਜਸਟ ਹੁੰਦਾ ਉਹਦਾ ਸੀਟ ਦਾ ਗੁੱਲੇ ਜੇ ਤੋਂ, ਜਿੰਨਾ ਆਪਣਾ ਵਜਨ ਆ ਉੱਪਰ ਨਾ ਐਲ ਬੀ ਐਸ ਚ ਆ ਜਾਂਦਾ ਤੇ ਕਿਲੋ ਚ ਵੀ ਆ ਜਾਂਦਾ, ਉਹਦੇ ਨਾਲ ਸੈੱਟ ਹੋ ਕੇ ਬੰਦਾ ਜਿਹੜੇ ਜਿੰਨਾ ਵਜਨ ਆ ਉਸ ਹਿਸਾਬ ਨਾਲ ਸੈੱਟ ਹੂੰ।
ਹਾਂ ਹਾਂ, ਠੀਕ ਹੈ, ਠੀਕ ਹੈ। ਹਾਂ, ਵੀ ਜਮਾ ਕੰਫਰਟੇਬਲ ਰਹਿੰਦਾ ਬੰਦਾ।
ਉਹ ਯਾਰ ਕੁੱਲ ਮਿਲਾ ਕੇ ਤੇਜੀ ਉਹ ਚੀਜ਼ ਆ ਗਈ ਜਿਹੜੀ ਆਪਾਂ ਫੋਨਾਂ 'ਚ ਪਹਿਲਾਂ ਅੰਗਰੇਜ਼ਾਂ ਕੋਲ ਦੇਖਦੇ ਹੁੰਦੇ ਤੇ।
ਹੂੰ, ਅੰਗਰੇਜ਼ਾਂ ਵਾਲੀ ਉਹ ਹੈ, ਟੈਕਨੀਕ ਵਾਲੀ ਆ।
ਹਾਂ, ਲੈਂਬਰਗਿਨੀ ਲਿਖਿਆ ਹੋਇਆ।
ਲੈਂਬਰਗਿਨੀ ਦੀ ਹੈ ਵੀਰੇ।
ਹੂੰ, ਲੈਂਬਰਗਿਨੀ ਕੰਪਨੀ ਦਾ।
ਇਹ ਤਾਂ ਲਿਖਾਇਆ ਇਹਨੇ,
ਉਹ ਤੁਹਾਨੂੰ ਦੱਸਣਾ ਨਹੀਂ ਸੀ, ਖੜਦਾ ਜਾਓ
ਕੋਈ ਚੱਕਰ ਨਹੀਂ।
ਇਹ ਸਾਨੂੰ ਕੋਈ ਚੱਕਰ ਨਹੀਂ ਵੀਰੇ।
ਨਾ ਉਹਨੂੰ ਉਹਦੇ ਚ ਆਪਾਂ ਕਹਿੰਦੇ ਵੀ ਲੈਂਬਰ।
ਮੈਨੂੰ ਤਾਂ ਆਇਓ ਸੀ ਵੀ ਇੱਕ ਭੈਣ ਚੋ ਲੈਂਬਰਗਿਨੀ ਦਾ।
ਇਹ
ਲਿਫਟ ਕਪੈਸਿਟੀ ਦੀ ਸਾਰਿਆਂ ਨਾਲੋਂ ਵੱਧ ਆ ਹਨਾ,
ਹਾਂ, ਤੀਹ ਪੈਂਤੀ ਕੁਆਂਟਲ ਦੀ ਹੈ ਤੇਜੀ ਇਹਦੀ ਲਿਫਟ ਕਪੈਸਿਟੀ।
ਪੈਂਤੀ ਕੁਇੰਟਲ ਪਲੱਸ ਆ ਹਲੇ ਲਿਫਟ ਕਪੈਸਿਟੀ ਇਹਦੀ।
ਹਾਂ, ਆਹਦੇ ਡਬਲ ਜੈਕ ਲਾਏ ਹੋਏ ਨੇ ਕੰਪਨੀ ਵੱਲੋਂ,
ਹੂੰ, ਦੋਹੇ ਦੋਹੇ ਪਾਸੇ ਡਬਲ
ਮੂਹਰੇ ਪੰਪ ਅੱਡਾ ਵੀਰੇ
ਮੂਰੇ ਪੰਪ ਅੱਡਾ
ਜੈਕ ਨੇ। ਪੰਪ ਕਾਦੇ ਵਾਲਾ ਮੂਰੇ?
ਇੱਥੇ ਭੈਣ ਚੋ ਆਪਾਂ ਕਹਿ ਦਿੰਨੇ ਆ ਹਾਲ।
ਇਹਦਾ, ਲਿਫਟ ਵਾਲਾ ਹੀ ਜੈਕ ਘੱਟ ਨੇ, ਪੰਪ ਅੱਡ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਕਹਿੰਦੇ ਜੇ ਵਧਾਉਣੀ ਆ ਇਹ ਪੰਜਾਹ ਕਰਨੀ ਆ, ਪੈਂਹਠ
ਹੂੰ,
ਵੀ ਉਹ ਵੀ ਹੋ ਜੂਗੀ।
ਕਰਨੀ ਆ, ਉਹ ਕਹਿੰਦੇ ਜੇ ਕੁਝ ਨਹੀਂ ਛੱਡਦਾ ਇਹਦੇ ਵਿੱਚ ਸਮਾਨ ਆ ਕੋਈ, ਉਹ ਕਹਿੰਦੇ ਕੰਪਨੀ ਵਾਲੇ ਕਹਿੰਦੇ ਸਾਤੋਂ ਕਰਾ ਕੇ ਲੈ ਜਾਇਓ,
ਹਾਂ,
ਠੀਕ ਹੈ, ਠੀਕ ਹੈ, ਵੀ ਹੋਰ ਵੀ ਵੱਧ ਜੂ ਕਹਿੰਦੇ ਭੈਣ
ਨਾ ਕੋਈ ਜੈਕ ਵਾਧੂ ਦੀ ਲੋੜ ਨਾ ਕੁਛ ਹੋਰ।
ਬਾਕੀ ਇਹਦੇ ਡਬਲ ਡਿਸਟ੍ਰੀਬਿਊਟਰ ਆ,
ਚ। ਹੂੰ ਹੂੰ,
ਛੇ ਵਾਲੀ ਆਪਸ਼ਨ ਵੀ ਆਉਂਦੀ ਹੈ ਇਹਦੇ ਵਿੱਚ ਵੀਰੇ।
ਤੇ ਇਹਦੀ ਸਰਵਿਸ ਕਿੰਨੇ ਘੰਟੇ ਤੇ ਹੋਊ ਲਗਭਗ?
ਠੀਕ ਹੈ, ਠੀਕ ਹੈ।
ਪਹਿਲੀ ਵੀਰੇ ਸੌ ਤੇ ਬਾਕੀ ਪੰਜ ਪੰਜ
ਸਰਵਿਸ ਵੀ ਬਹੁਤ ਮਹਿੰਗੀ ਹੋਊ ਇਹਦੀ ਤਾਂ।
ਬਾਕੀ ਪੰਜ ਸੌ ਦੇ ਨਾ। ਮਹਿੰਗੀ ਤਾਂ ਨਹੀਂ ਇੰਨੀ, ਠੀਕ ਹੈ ਕਹਿੰਦੇ।
ਨਾ ਮਹਿੰਗੀ ਤਾਂ ਨਹੀਂ ਵੀਰੇ, ਠੀਕ ਉਹੀ ਜਿੰਨੀ ਨਾਰਮਲ ਟਰੈਕਟਰਾਂ ਦੀ ਹੁੰਦੀ ਆ ਕਹਿੰਦੇ ਉਨੀ ਕੁ
ਕਿੰਨੇ ਦੀ? ਠੀਕ ਠੀਕ ਹੈ, ਠੀਕ ਹੈ।
ਉਹ ਤਾਂ ਕਹਿੰਦੇ ਵੀ ਕੋਈ ਚੱਕਰ ਨਹੀਂ ਕਹਿੰਦੇ, ਪਰ ਕਰਾਇਓ ਸਾਤੋਂ ਸਰਵਿਸ,
ਬਾਹਰ ਨਹੀਂ ਲੈ ਕੇ
ਨਾ ਫਿਰ ਤਾਂ ਕਰਾਉਣ ਦਾ ਤਾਂ ਫਾਇਦਾ ਉੱਥੇ ਹੀ ਆ ਫਿਰ, ਉਹੀ ਤਾਂ ਗੱਲ ਆ, ਇੰਨੀ ਮਹਿੰਗੀ ਚੀਜ਼ ਆ।
ਬਾਹਰ ਨਾ ਲੈ ਕੇ ਜਾਇਓ। ਕਹਿੰਦੇ ਅਸੀਂ ਆਪ ਆਵਾਂਗੇ ਇੱਥੇ ਕਰਨਾਲ ਤੋਂ।
ਹੂੰ, ਵੀਵਰ ਲੂਵਰ ਵੀ ਬੜੇ ਘੈਂਟ ਦਿੱਤੇ ਆ, ਮੇਨਟੇਨ ਕਰੀ ਵੀ ਆ ਸਾਰੀ ਜਗ੍ਹਾ।
ਤੇ ਯਾਰ ਕੁੱਲ ਕਿੰਨੇ ਕੁ ਟਰੈਕਟਰ ਹੋਣੇ ਤੇ ਜੀ ਪੰਜਾਬ 'ਚ, ਇਹ ਪੁੱਛ ਅੱਬਾ।
ਆਹ ਡਿਸਟ੍ਰੀਬਿਊਟਰਾਂ ਦੇ ਨੇ ਵੀਰੇ, ਆਹ ਲਾਲ ਵਾਲੇ ਉਤਲੇ ਦੇ ਨੇ, ਆਹ ਜਿਹੜਾ ਪੀਲਾ ਉਹ ਹੇਠ ਵਾਲਿਆਂ ਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਪੰਜਾਬ 'ਚ ਹੋਊ ਸੌ ਪੰਜਾਹ ਨਹੀਂ ਹੋਣਾ
ਆ ਇੱਧਰ ਆਹ ਕਾਹਦੇ ਵਾਲੇ ਆ? ਇਹਦਾ ਗੇਅਰ ਪੀਟੀ ਵਾਲਾ।
ਇਹ ਵੀਰੇ ਇਹ ਪੀਟੀ ਵਾਲੇ ਤਿੰਨ ਗੇਅਰ ਨੇ ਇਹਦੇ ਵਿੱਚ,
ਆਹ ਮਾਡਲ ਨਹੀਂ ਹੋਣਾ ਵੱਡਾ, ਛੋਟੇ ਨੇ
ਠੀਕ ਹੈ।
ਸੱਤ ਸੌ ਵਾਲੇ ਸਾਢੇ ਸੱਤ ਸੌ ਚੱਕਰ ਆ, ਉਰੇ ਪੰਜ ਸੌ ਚਾਲੀ ਆ, ਉਰੇ ਨਿਊਟਰਲ ਆ, ਉਰੇ ਸਿੰਕਰੋ ਆ।
ਹੂੰ,
ਸਿੰਕਰੋ ਜਿੰਨੇ ਦੇ ਗੇਅਰ ਨੇ ਤੀਹ ਬੱਤੀ
ਹਾਂ ਹਾਂ ਹਾਂ,
ਉਹਨਾਂ 'ਚ ਵੀਡੀਓ ਚੱਲੂ।
ਸਪੀਡਾਂ, ਬੱਤੀ ਸਪੀਡਾਂ ਪੀਟੀ ਦੀਆਂ ਨੇ ਵੀਰੇ ਇਹਦੀਆਂ।
ਠੀਕ ਹੈ, ਠੀਕ ਹੈ। ਇਹ ਵੀ ਖਾਸ ਹੈ ਫੀਚਰ ਇਹਦੇ ਚ। ਮੂਰਲਾ ਫੋਰ ਬਾਈ ਫੋਰ ਵਾਲਾ ਆ ਗਿਆ ਗੇਅਰ।
ਆਹ ਫੋਰ ਵੀਲ ਦਾ ਵੀਰੇ, ਆਹ ਪੀਟੀ ਵਾਲਾ ਕਲੱਚ।
ਠੀਕ ਹੈ, ਠੀਕ ਹੈ। ਉਹ ਵੀ ਹਾਂ
ਬਾਕੀ ਇੰਡੀਕੇਟਰ ਬਹੁਤ ਦਿੰਦਾ, ਜੇ ਹੈਂਡ ਬ੍ਰੇਕ ਨਾ ਲਾਏ ਤਾਂ ਤੂੰ ਤੂੰ ਕਰੀ ਜਾਊ ਜਦ ਤੱਕ ਹੈਂਡ ਬ੍ਰੇਕ ਨਹੀਂ ਲਾਉਣਾ।
ਹਾਂ, ਫਿਰ ਉਹੀ ਗੱਲ ਆ ਗਈ ਨਾ ਵੀ ਗੱਡੀ ਵਾਲੇ ਫੀਚਰ ਆ ਗਏ ਸਾਰੇ, ਹੈਂਡ ਬ੍ਰੇਕ ਵੀ ਦਿੱਤੇ ਹੋਏ ਇਹਦੇ ਸਪੈਸ਼ਲ
ਇਹ ਜਦ ਇਹਨੇ ਖੜਾਉਣਾ, ਇਹ ਲਾਉਣਾ ਹੀ ਲਾਉਣਾ।
ਇਹ ਹੋਰ ਵੀ ਫੀਚਰ ਆ ਤੇਜੀ, ਇਹ 'ਚ ਹੋਰ ਵੀ ਫੀਚਰ ਆ।
ਹੈ। ਹਾਂ
ਕੱਲੇ ਮੂਹਰਲੇ ਟਾਇਰਾਂ ਦੇ ਵੀ ਬ੍ਰੇਕ ਲੱਗਦੇ ਨੇ, ਮਗਰਲੇ ਨਹੀਂ ਲੱਗਦੇ, ਫਿਰ ਕੱਲੇ ਮੂਹਰਲੇ ਲੱਗਦੇ ਨੇ।
ਹਾਂ, ਉਹ ਕਿੱਥੋਂ ਜੇ ਹੁੰਦੇ ਆ?
ਆਹ ਵੀਰੇ ਆਹ ਆਹ ਕਿੱਲੀ ਆ,
ਉਹ ਆ
ਠੀਕ ਹੈ।
ਜੇ ਕੱਲੇ ਮੂਹਰਲੇ ਟਾਇਰਾਂ ਦੇ ਬ੍ਰੇਕ ਲਾਉਣੇ ਨੇ
ਜੇ ਐਂ ਕਰਦੀ ਵੀਰੇ ਆਪਾਂ
ਹਾਂ,
ਹਾਂ,
ਭੈਣ ਚੋ ਦਾ ਕੰਮ
ਤਾਂ ਚਾਰੇ
ਲੈ
ਖਤਰਨਾਕ ਆ ਫਿਰ।
ਬ੍ਰੇਕ ਲੱਗਣ ਲੱਗ ਜਾਣਗੇ, ਜੇ ਆਪਾਂ ਉੱਤੇ ਨੂੰ ਕਰ ਦਈਏ
ਲੈ ਦਿਖਾਈਏ।
ਠੀਕ
ਤਾਂ ਇਕੱਲੇ ਪਿਛਲੇ ਦੇ।
ਕਰਦਾ ਮੈਂ ਕਰਕੇ ਲਾ ਕੇ
ਠੀਕ ਹੈ, ਠੀਕ ਆ। ਆ ਵੀ ਖਾਸ ਫੀਚਰ ਆ ਯਾਰ, ਇਹ ਵੀ ਵੱਖਰਾ ਹੀ ਆ।
ਉਹੀ ਉਹੀ ਨਾ ਉਹਦੇ ਮੈਂ ਕੰਬਾਈਨ ਮੈਂ ਖੜਾ ਕਰਦੀ ਇਹਨੂੰ।
ਆ ਆ ਇਹਦੇ ਸ਼ਟਲ ਗੇਅਰ ਲੱਗਿਆ ਵਾ ਉਰੇ, ਦਿਖਾ ਦਿੰਦੇ।
ਹਾਂ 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 ਹਾਂ, ਇਹ ਤਾਂ ਦਿਖਾ ਦੋ।
ਸ਼ਟਲ ਗੇਅਰ ਲੱਗਿਆ ਵਾ, ਪੰਜ ਗੇਅਰ ਨੇ ਇਹਦੇ।
ਠੀਕ ਆ। ਹਾਂ ਹਾਂ, ਪੰਜ ਨੇ ਇਹਦੇ ਸੱਚ ਗੇਅਰ।
ਹਾਂ, ਇਹਦੇ ਗੇਅਰ ਪੰਜ ਨੇ ਇੱਧਰ, ਹਾਈ ਲੋ ਮੀਡੀਅਮ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਰੀਪਰ ਆ, ਰੀਪਰ
ਕਰੀਪਰ।
ਗ੍ਰਿਪਰ ਬਹੁਤ ਆ।
ਹਾਂ ਹਾਂ,
ਰੀਪਰ ਦੇਖਿਆ ਵੀਰੇ, ਉਰੋਂ ਲਾ ਕੇ ਪਿੰਡ ਤੋਂ ਖੰਭੇ ਤੱਕ ਅੱਧੇ ਘੰਟੇ 'ਚ।
ਖੜੇ ਦੀ ਰੇਸ ਮਾਰੀ, ਆਵਾਜ਼ ਦੇਖੀ ਕਹੀ ਜੀ ਆ।
ਠੀਕ ਹੈ, ਠੀਕ ਹੈ।
ਇਹ ਕਿੰਨੀ ਘੈਂਟ ਆਵਾਜ਼ ਆ।
ਹੋਰ ਹੁਣ ਦੱਸੂ ਤੁਹਾਨੂੰ, ਮੂਹਰਲੇ ਬ੍ਰੇਕ ਲਾ ਕੇ ਦਿਖਾਊਗਾ।
ਇਹ ਵੀ ਵੱਖਰੀ ਟੈਕਨੀਕ ਆ ਸਾਲੀ। ਹੂੰ ਮੂਰੇ ਵੀ ਕੱਲੇ ਕੱਲੇ ਟਾਇਰ ਦੇ ਵੀ ਬ੍ਰੇਕ ਲੱਗਦੇ ਆ, ਜਿਵੇਂ ਪਿੱਛੇ ਲੱਗਦੇ ਉੱਕਣੇ ਮੂਹਰੇ। ਜੋਰੇ ਵਾਲਾ ਤੂੰ ਹੀ ਫਿਰੀ ਜਾਂਦਾ।
ਉਹਨੂੰ ਨਾ ਮਿੱਤ ਦੀ
ਹਾਂ, ਟਰਾਲੀ ਟਰੂਲੀ ਨੂੰ ਨਾ ਨੀ ਛੱਡਦਾ ਹੁਣ ਇਹ।
ਟਰਾਲੀ ਇਹਨੇ ਕੀ ਛੱਡਣੀ ਹੈ? ਦੇਖਿਆ ਬਾਈ ਪਾ ਕੇ ਦੇਖਿਆ ਇਹਦੇ ਪਿੱਛੇ ਕਿਵੇਂ ਟਰਾਲੀ ਪਾ ਕੇ ਦੇਖੀ ਹੈ ਜੋਰ
ਟਰਾਲੀ ਨੂੰ ਤਾਂ ਮੈਂ ਆਰਾਮ ਨਾਲ ਪੱਟ ਕੇ ਲੈ ਜਾਂਦਾ ਹੁਣ।
ਹਾਂ ਹਾਂ ਆਪਣੇ ਵਾਲੀ ਬਾਈ ਫੁੱਟ ਬਹੁਤ ਵਾਰ ਲੈ ਗਿਆ ਸੀ ਇਹਦੇ ਨਾਲ
ਹਾਂ
ਧੂੰਦਾ ਪੂਰੀ।
ਹਾਂ ਇਹਨੂੰ ਯਾਰ ਕੀ ਫਰਕ ਪੈਣਾ।
ਠੀਕ ਹੈ ਠੀਕ ਹੈ।
ਇੰਜਣ ਹੀ ਸਭ ਤੋਂ ਵੀਰੇ ਇੰਜਣ ਖੋਲ ਕੇ ਦਿਖਾਉਂਦੇ ਆਪਾਂ ਦੇਖ ਲਾ।
ਹਾਂ, ਆਹ ਖੋਲੀ।
ਹਾਂ ਖੋਲੀ ਯਾਰ,
ਜੁਗਾੜ ਨੈਟ
ਹਾਂ,
ਓਏ ਐ ਨਹੀਂ ਦੇਖੀ ਜਿਵੇਂ ਪਲੇਨ ਜਿਹਾ ਹੀ ਪਿਆ ਜਮਾ ਹੀ।
ਗੱਡੀ ਵਾਂਗ ਇੰਜਣ ਵੀਰੇ, ਦੇਖੋ ਇਹਦਾ।
ਸਹੀ ਗੱਲ ਹੈ। ਲਾਈਟਾਂ ਵੀ ਹੋਰ ਡਿਫਰੈਂਟ ਨੇ ਪੂਰੀਆਂ। ਚਾਨਣਾ ਤਾਂ ਬਹੁਤ ਹੋਣਾ ਇਹਨਾਂ ਦਾ।
ਚਾਨਣਾ ਤਾਂ ਬਹੁਤ ਨੀਵੀਆਂ ਜਾਂਦੀ।
ਠੀਕ ਹੈ ਠੀਕ ਹੈ।
ਨੀਵੀਆਂ ਜਾਂਦੀਆਂ ਨੇ ਯਾਰ ਥੋੜੀਆਂ ਜਿਹੀਆਂ। ਦੇਖਦੇ ਆਂ ਤੇ ਦੂਏ ਪ੍ਰੋਜੈਕਟਰ ਪਾਉਣੇ ਆ ਐਲਈਡੀ।
ਹੂੰ, ਇੰਜਣ ਦੇਖੋ ਮਿੱਤਰ, ਔਰ ਤਾਂ ਇਹ ਲੱਗਦਾ ਜਿਵੇਂ।
ਇਹ ਡੈਂਪਿੰਗ ਕਰੀ ਵੀ ਆ ਸਾਰੀ, ਕੋਈ ਐ ਨਹੀਂ ਹੈਗਾ ਉਹਦੇ।
ਠੀਕ ਹੈ ਠੀਕ ਹੈ। ਫਿਰ ਆਏ ਆ ਨਾ, ਜ਼ਰੂਰੀ ਆ ਤਕਨੀਕ, ਹੁਣ ਪੈਸੇ ਬਹੁਤ ਲੱਗੇ ਵੇ ਆ।
ਭਾਈ ਤਾਂ ਹੀ ਪੈਸੇ ਲੈਂਦੇ ਨੇ।
ਹੂੰ,
ਆ ਇੰਟਰਕੂਲਰ ਹੈ, ਡੀਜ਼ਲ ਕੂਲਰ ਹੈ, ਆ ਇਹਦਾ ਫਿਲਟਰ ਆ ਗਿਆ, ਏਅਰ ਫਿਲਟਰ ਇਹ।
ਠੀਕ ਹੈ। ਇਹਦਾ ਫਿਲਟਰ ਵੀ ਹੋਰ ਸਟਾਈਲ ਦਾ ਹਨਾ।
ਹਾਂ
ਹਾਂ ਵੀਰੇ, ਮਗਲੈਲ, ਉਹ ਮਗਲੈਲ ਵਾਲਾ ਕੂਲਰ ਆ, ਮਗਲੈਲ ਵੀ ਠੰਡਾ ਹੋ ਕੇ ਜਾਊ, ਪਾਣੀ ਵੀ ਠੰਡਾ ਹੋ ਕੇ ਜਾਊ, ਹਵਾ ਵੀ ਠੰਡੀ ਹੋ ਕੇ ਜਾਊ। ਕੰਪਨੀ ਵਾਲੇ ਕਹਿੰਦੇ ਗਰਮ ਨਹੀਂ ਹੁੰਦਾ।
ਠੀਕ ਹੈ ਠੀਕ ਹੈ।
ਗਰਮ ਹੋ ਗਿਆ ਟਰੈਕਟਰ ਸਾਡਾ।
ਹਾਂ, ਗਰਮ ਨਾ, ਸਹੀ ਗੱਲ ਆ ਫਿਰ ਤਾਂ। ਟੈਂਕੀ ਕਿੰਨੇ ਲੀਟਰ ਦੀ ਇਹਦੀ?
ਇਹ ਕਿਉਂ ਨਾ ਪੈਂਹਠ ਲੀਟਰ ਦੇ ਖਾਣੀ ਸੱਤਰ ਦੀ ਆ ਵੀਰੇ।
ਹਾਂ, ਪੈਂਹਠ ਜਾਂ ਸੱਤਰ ਦੀ ਹੋਣੀ।
ਉਹ ਆਇਆ ਦੀ ਆਪਾਂ ਉਹਦੇ ਕਿੰਨੇ ਦੀ
ਐਵਰੇਜ ਊਵਰੇਜ ਕਿੰਨੀ ਕੀ ਦਿੰਦਾ ਇਹ?
ਅੰਦਾਜ਼ਾ ਲਾਇਆ? ਐਵਰੇਜ ਯਾਰ ਬਸ ਅੰਦਾਜ਼ਾ ਤਾਂ ਨਹੀਂ ਅਸੀਂ ਕੋਈ ਲਾਇਆ, ਸਾਨੂੰ ਬਸ ਠੀਕ ਲੱਗਦਾ ਹੈ, ਇਹਨਾਂ ਜਿੰਨਾ ਹੀ ਖਾਂਦਾ।
ਹੂੰ, ਫਿਰ ਵੀ ਮੋਟਾ ਮੋਟਾ ਜਿਹਾ।
ਇਹਨਾਂ ਜਿੰਨੀ ਖਾਂਦਾ, ਸਾਨੇ ਚਲਾਇਆ ਘੱਟ ਆ, ਸਾਨੂੰ ਹਿਸਾਬ ਨਹੀਂ ਹੈ।
ਬੱਪ
ਬਾਕੀ ਇਹਦੇ ਮੇਜ਼ ਦੇ ਸੰਦ ਵੀ ਨਾ ਹੈਗੇ ਹਲੇ, ਹਲ ਬਾਈ ਉਨੀ ਭਾਲਦਾ ਉਹੀ
ਹੂੰ, ਹਾਂ, ਗੱਲ ਤਾਂ ਉਹੀ ਆ ਹੁਣ।
ਆਹ ਕੰਪਨੀ ਵਾਲੇ ਕਹਿੰਦੇ ਤੇ ਕਹਿੰਦੇ ਵੀਰੇ ਜੇ ਸਵਰਾਜ ਤੁਹਾਡਾ ਅੱਠ ਸੌ ਪਚਵੰਜਾ
ਗੱਲਾਂ।
ਹਾਂ ਹਾਂ ਹਾਂ
ਉਹਦੇ ਹਿਸਾਬ ਦੇ ਹਲ ਜਿਵੇਂ ਉਹ ਤੇਰਾਂ ਖਿੱਚਦਾ ਜੇ, ਇਹਦੇ ਮਗਰ ਉੱਨੀ ਜਾਂ ਇੱਕੀ ਹਲ ਪਾ ਕੇ ਬਰਾਬਰ ਚਲਾਓ, ਇਹ ਤੁਹਾਨੂੰ ਸਸਤਾ ਪਊਗਾ ਇਹ ਤੋਂ।
ਹਾਂ ਹਾਂ। ਨਾ ਸਹੀ ਗੱਲ ਆ ਬਾਈ।
ਪਰ ਇਹ ਗੱਲ ਸਹੀ ਹੈ, ਜੇ ਇੰਪਲੀਮੈਂਟ ਬੜੇ ਹੋਣਗੇ ਨਾ ਇਹ ਸਸਤਾ ਪਊਗਾ ਆਪਾਂ ਨੂੰ।
ਹੂੰ, ਉਹ ਉਹੀ ਤਾਂ ਗੱਲ ਆ ਹੁਣ ਯਾਰ।
ਇੱਥੇ ਯਾਰ ਸੱਤ ਫੁੱਟਾ ਰੋਟਾਵੇਟਰ ਚੱਲਣਾ, ਬਾਰਾਂ ਚਲਾਊਗਾ।
ਪੰਦਰਾਂ ਪੰਦਰਾਂ ਸੋਲਾਂ ਜਿੰਨਾ ਮਰਜ਼ੀ ਚਲਾ, ਇਹਨੂੰ ਕੋਈ ਪਰਵਾਹ ਨਹੀਂ।
ਹੂੰ, ਬਾਰਾਂ ਤੋਂ ਵੀ ਜੇ ਬੜਾ ਚਲਾ। ਉਹੀ ਤਾਂ ਗੱਲ ਆ, ਹਲ ਜਣੀ ਬੜੇ ਚਾਹੀਦੇ ਇਹਦੇ ਨਾਲ, ਹਲ ਉਨੀ ਚਾਹੀਦੇ ਆ।
ਨਾਲ ਹੁਣ ਯਾਰ ਇਹਦੇ ਤਾਂ ਸਪੈਸ਼ਲ ਬਣਨਗੇ ਹੌਲੀ ਹੌਲੀ।
ਹੂੰ, ਇਹਦਾ ਵੱਖਰੇ ਸੰਦ ਬਣਾਉਣੇ ਪੈਣਗੇ ਸਾਰੇ।
ਅਸੀਂ ਨਾ ਇਹ ਲਿਆਈ ਸੈਲੇਜ ਸੈਲੇਜ ਵਾਲੀ ਮਸ਼ੀਨ ਵਾਸਤੇ ਆ।
ਸਾਈਲੇਜ ਵਾਲੇ
ਠੀਕ ਹੈ ਠੀਕ ਹੈ। ਸੈਲਜ ਵਾਲੀ ਮਸ਼ੀਨ ਲਾਉਣੀ ਇਹਦੇ ਤੇ। ਠੀਕ ਹੈ। ਇੰਜਣ ਵੀ ਖਾਸਾ ਬੜਾ ਇਹਦਾ।
ਚਾਰ ਸਿਲੰਡਰ
ਇੰਜਣ ਫੋਰ ਸਿਲੰਡਰ ਹੈ,
ਠੀਕ ਹੈ ਠੀਕ ਹੈ।
ਕੀ ਹੋ ਗਿਆ
ਜੇ ਡਬਲ ਜੈਕ ਨੇ, ਜੇ ਇੱਕ ਜੈਕ ਖਰਾਬ ਵੀ ਹੋ ਗਿਆ ਤਾਂ ਇਹਦਾ ਡੰਡਾ ਲੱਗਿਆ ਵਾ ਜਿਹੜਾ ਉਨੀ ਚੱਲੂਗਾ, ਟਰੈਕਟਰ ਨੂੰ ਕੋਈ ਫਰਕ ਨਹੀਂ ਪੈਣਾ।
ਹਾਂ ਹਾਂ।
ਮੂਰੇ ਤਾਂ ਕੰਮ ਦਊਗਾ, ਰੁਕਦਾ ਨਹੀਂ ਹੈਗਾ।
ਮਤਲਬ ਕਿ ਕੰਮ ਰੁਕਦਾ ਨਹੀਂ ਹੈਗਾ, ਕੰਮ ਚੱਲੀ ਜਾਊਗਾ।
ਹੂੰ, ਸਹੀ ਗੱਲ ਆ। ਤੇ ਇਹਦੀ ਜਿਹੜੀ ਆਪਣੀ ਫੋਰ ਬਾਈ ਫੋਰ ਵਾਲੀ ਉਹ ਹੁੰਦੀ ਆ ਪੀਟੀਓ, ਉਹ ਵੀ ਵਿੱਚ ਦੀ ਆ ਇਹਦੇ।
ਨਹੀਂ ਜਿਹੜੇ ਅੱਛਾ ਹਾਂ
ਸਾਫਟ ਇਹਦੇ ਉਰੇ ਦੀ ਜਾਂਦੀ ਆ, ਐ ਟਾਪੇ ਚ ਦੀ ਆ।
ਉਹ ਦੂਜਿਆਂ ਦੂਜਿਆਂ ਦਾ ਤਾਂ ਜਿਵੇਂ ਉਹਦੇ ਟਰੱਕ ਦੇ ਨਹੀਂ ਜਾਂਦੀ ਹੁੰਦੀ, ਪਿੱਛੇ ਨੂੰ ਸਾਫ ਟਾਈਮ ਦਿਖੀ ਜਾਂਦੀ ਹੁੰਦੀ ਆ।
ਹਾਂ ਹਾਂ
ਨਾਲੇ ਇਹਦਾ ਹੋਰ ਵੀ ਫਰਕ ਆ ਜੀ, ਜੇ ਫੋਰ ਬਾਈ ਫੋਰ ਲੱਗਿਆ ਵਾ ਜਾਂ ਨਹੀਂ ਲੱਗਿਆ ਵਾ, ਇਹ ਆਵਾਜ਼ ਨਹੀਂ ਕਰਦਾ ਹੈਗਾ।
ਹਾਂ, ਇਹ ਗੱਲ ਸਹੀ ਹੈ।
ਹੂੰ ਦੂਜਾ ਘੈਂਟ ਘੈਂਟ ਸਾਰੇ ਹੀ ਕਰਦੇ ਨੇ, ਫਿਰ ਉਹ ਆਵਾਜ਼ ਕਰਦੇ ਨੇ
ਇਹ ਗੱਲ ਦਾ ਤਾਂ ਬਹੁਤ ਬੜਾ ਫਰਕ ਆ।
ਹੂੰ,
ਦੂਜੇ। ਬਾਕੀ ਰੇਸ
ਘੈਂਟ ਆ ਯਾਰ, ਮੁੱਕ ਦੀ ਗੱਲ, ਟਰੈਕਟਰ ਪੂਰਾ ਹੈ।
ਰੇਸ ਜਹਾਜ਼ ਵਾਲੀ ਲੱਗੀ ਵੀ ਆ।
ਰੇਸ ਵੀ ਜਹਾਜ਼
ਹਾਂ, ਸਹੀ ਗੱਲ ਆ, ਜਹਾਜ਼ਾਂ 'ਚ ਹੁੰਦੀ ਹੈ ਜੀ ਉਹ।
ਹਾਂ,
ਉਹਦਾ ਵੀਰੇ ਸਾਈਲੇਜ ਵਾਲੇ ਕਹਿੰਦੇ ਵੀ ਸਾਰੇ ਟਰੈਕਟਰ ਚੋਕ ਹੋ ਗਏ ਜੇ, ਹੋਲੈਂਡ ਵੀ, ਜੌਂਡੀਅਰ ਵੀ ਤੇ ਆਹ ਅਰਜਨ
ਹਾਂ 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 ਹਾਂ
ਨੋਵੋ
ਵੀ, ਨੋਵੋ ਵੀ।
ਹਾਂ ਹਾਂ
ਕਹਿੰਦੇ ਜੇ ਉਹ ਜਾਮ ਹੋ ਗਿਆ ਉਹਨਾਂ ਦੀ ਚੋਕ ਖੋਲ ਕੇ ਤੋੜਨੀ ਪੈਂਦੀ ਆ। ਇਹਦਾ ਸਿੰਕਰੋ ਪੀਟੀਓ ਪਾ ਕੇ ਜਿਹੜੀ ਸਿੰਕਰੋ ਵਾਲਾ
ਹਾਂ, ਠੀਕ ਹੈ।
ਇਹ ਹੌਲੀ ਹੌਲੀ ਕੱਢ ਦਿੰਦਾ ਨਾ, ਕਰੀਪਰ ਬਹੁਤ ਆ ਇਹ।
ਪਹਿਲਾ ਪਹਿਲਾ ਕਰੀਪਰ ਪਾ ਦੋ,
ਦਿਖਾਈਏ ਤੈਨੂੰ ਕਰੀਪਰ ਕਿੰਨਾ
ਹਾਂ, ਦਿਖਾਈ।
ਕਰੀਪਰ ਪਾ ਦੋ, ਕਹਿੰਦੇ ਤੋੜ ਕੇ ਹਟੂ, ਚਾਹੇ ਬਲੇਡ ਤੋੜ ਦੇ, ਘੁਮਾ ਕੇ ਹਟੂਗਾ ਮਸ਼ੀਨ ਨੂੰ, ਰੁਕਦਾ ਨਹੀਂ।
ਹਾਂ, ਠੀਕ ਹੈ, ਠੀਕ ਹੈ। ਹੂੰ, ਇਹੀ ਤਾਂ ਖਾਸੀਅਤ ਹੈ।
ਇਹ
ਹਾਂ, ਹੁਣ ਸਾਰਿਆਂ ਨਾਲ ਉਹ ਚ ਛੋਟੇ ਚ ਆ, ਪਹਿਲੇ ਚ ਆ?
ਸਾਰਿਆਂ ਦਾ ਲੋਟ ਆ, ਫੁੱਲ ਰੇਸ ਆ।
ਹਾਂ, ਬਹੁਤ ਠੀਕ ਆ ਫਿਰ ਤਾਂ।
ਜ਼ੀਰੋ ਪੁਆਇੰਟ ਦੋ ਦੀ ਸਪੀਡ ਹੈ,
ਸਪੀਡ ਵੀ ਦੱਸਦਾ ਵੀ ਕਿੰਨੀ ਕਿੰਨੇ ਕਿਲੋਮੀਟਰ ਤੈਅ ਕਰੂਗਾ।
ਠੀਕ ਆ। ਹਾਂ, ਹੁਣ ਜ਼ੀਰੋ ਪੁਆਇੰਟ ਦੋ ਤੇ ਆ।
ਜ਼ੀਰੋ ਪੁਆਇੰਟ ਦੋ ਦੀ ਸਪੀਡ ਹੈ ਜੀ।
ਠੀਕ ਆ, ਠੀਕ ਆ।
ਟੌਪ ਸਪੀਡ ਇਹਦੀ ਇਹਦੀ ਹੈਗੀ ਆ ਚਾਲੀ ਕਿਲੋਮੀਟਰ।
ਸੜਕ ਤੇ ਪੰਜਵੇਂ ਚ ਹਲਦਾ ਰੇਸ ਵੀ ਨਹੀਂ ਖੋਲੀ।
ਥੋੜੇ ਗੇਅਰ ਲਾ ਕੇ
ਕਿੰਨੇ ਤੇ ਜਾਂਦਾ ਇਹ ਚੱਕਰਾਂ ਚ?
ਕਰਾਂਗੇ ਹੋ ਜਾਂਦੇ ਚੌਵੀ ਸੌ ਤੱਕ ਵਗ ਜਾਂਦਾ,
ਠੀਕ ਆ, ਤੇਈ ਸੌ।
ਤੇਈ ਸੌ ਤੇਈ ਸੌ ਤੇ ਵਗ ਜਾਂਦਾ।
ਠੀਕ ਆ। ਐਂ ਤਾਂ ਜੇ ਵਧਾਉਣੀ ਹੋਵੇ ਰੇਸ ਵੀ ਵੱਧ ਜੂ ਇਹਦੀ ਤਾਂ, ਗਾਹਾਂ ਵੀ ਜਾਂਦਾ ਹੋ ਜੂ।
ਉਹ ਕੰਪਨੀ ਵਾਲੇ ਕਹਿੰਦੇ ਸਾਨੂੰ ਪੁੱਛ ਕੇ ਛੇੜਿਓ ਤੁਸੀਂ ਆਪ ਨਾ।
ਹਾਂ, ਲੋੜ ਹੀ ਨਹੀਂ ਛੇੜਨ ਦੀ ਇਹਦਾ, ਇਹ ਹੁਣੇ ਪਾਵਰ ਬਹੁਤ ਆ।
ਇਹਦਾ ਜ਼ੋਰ ਜ਼ਿਆਦਾ ਲੱਗ ਰਿਹਾ ਹੁੰਦਾ, ਚੱਕਰ ਵਧਾਏ ਹੁੰਦੇ ਨੇ ਆਪਣੇ।
ਹੂੰ ਹੂੰ
ਇਹਦੀ ਰੇਸ ਜਿਵੇਂ ਇਹਦੀ ਊਂ ਬਾਈ ਸੌ ਤੇ ਜਾਂਦਾ ਆਪਾਂ ਰੇਸ ਤੋਂ, ਇਹਦੀ ਰੇਸ ਜੀ ਵੱਧ ਵੀ ਜਾਂਦੀ ਆ ਆਪਣੇ ਸਾਢੇ ਬਾਈ ਸੌ ਤੇਈ ਸੌ ਤੇ ਵਗ ਜਾਂਦਾ ਆਪਣੇ ਆਪ।
ਹਾਂ ਹਾਂ,
ਇਹਦੀ ਹੁੰਦੀ ਆ।
ਠੀਕ ਹੈ, ਠੀਕ ਹੈ। ਨਾ ਠੀਕ ਹੈ। ਆਹ ਬਟਨ ਕਾਹਦੇ ਵਾਲਾ?
ਇਹ ਕਰੂਜ਼ ਆ ਵੀਰੇ
ਇਹ ਕਰੂਜ਼ ਆ ਇਹ, ਮਤਲਬ ਅਠਾਰਾਂ ਉੱਨੀ ਸੌ ਤੇ ਜਾ ਕੇ
ਕਰੂਜ਼ ਮੋਡ।
ਅਠਾਰਾਂ ਸੌ ਤੇ ਵੀਰੇ ਬਟਨਾਂ ਜਿਹੀਆਂ ਤੋਂ ਕਿਤਾਬ ਜੀ ਆਈ, ਉਹ ਪੜ੍ਹਨੀ ਪਊਗੀ, ਉਰੋਂ ਸੈੱਟ ਹੁੰਦੇ ਆ ਜਿਵੇਂ
ਰੇਸ ਆਪੇ ਸੈੱਟ ਹੋ ਜਾਂਦੀ ਆ।
ਹੂੰ ਹੂੰ ਫੰਕਸ਼ਨ ਬਾਹਲੇ ਨੇ ਹਲੇ, ਹੌਲੀ ਹੌਲੀ ਸਮਝ ਆਉਣਗੇ।
ਬਟਨ।
ਬਾਕੀ ਘੈਂਟ ਆ ਯਾਰ, ਕੁੱਲ ਮਿਲਾ ਕੇ ਟਰੈਕਟਰ ਪੂਰਾ।
ਆਪਾਂ
ਹੂੰ ਹੂੰ,
ਫੇਰ ਚੱਲੂਗਾ ਇਹ, ਐ ਨਹੀਂ ਹੈਗਾ ਵੀ ਉਹੀ ਬਹਿ ਗਏ।
ਸਹੀ ਗੱਲ ਆ।
ਡੰਡੇ ਨਹੀਂ ਆਉਂਦੇ ਇਹਦੇ ਵੀਰੇ ਬ੍ਰੇਕਾਂ ਨੂੰ, ਜਿਵੇਂ ਰਾੜਾਂ ਹੁੰਦੀਆਂ ਨੇ, ਹਾਈਡ੍ਰੋਲਿਕ ਵਾਲਾ ਸਿਸਟਮ ਸਾਰਾ, ਨਾ ਇਹ ਢਿੱਲੇ ਹੋਣ ਕਦੇ ਜ਼ਿੰਦਗੀ ਭਰ, ਨਾ ਕੁਛ ਹੋਰ ਹੋਵੇ।
ਹਾਂ ਹਾਂ, ਠੀਕ ਹੈ, ਠੀਕ ਹੈ। ਕੀਮਤ ਦੇ ਹਿਸਾਬ ਨਾਲ ਯਾਰ ਕੁਆਲਿਟੀ ਵੀ ਦਿੱਤੀ ਹੋਈ ਆ, ਸਾਰੀਆਂ ਚੀਜ਼ਾਂ ਤਾਂ ਹੀ ਨੇ। ਲਓ ਵੀ, ਹੁਣ ਤੁਹਾਨੂੰ ਦਿਖਾਉਂਦੇ ਆ ਮਿੱਤਰੋ Performance ਇਹਦੀ ਮਾੜੀ ਮੋਟੀ।
ਲਓ ਜੀ ਮਿੱਤਰੋ,
ਵੈਸੇ ਤਾਂ ਇਹਦੇ ਵੱਡੇ ਇੰਪਲੀਮੈਂਟ ਚਾਹੀਦੇ ਆ।
ਮਾਰ ਕੇ
ਇਹਦਾ ਡੈਕ ਲਵਾਉਣ ਵਾਸਤੇ ਵੀ ਸਿਸਟਮ ਡਿਫਰੈਂਟ ਕਰਨਾ ਪਊ ਹਨਾ।
ਫੁੱਟ ਲਵਾਉਣੀ ਪਊ ਪਹਿਲਾਂ।
ਹੂੰ ਬਾਜ ਵੀ ਨਹੀਂ ਹੈਗੀ ਟਰੈਕਟਰ ਦੀ, ਜੰਮੀ ਘੱਟ ਆ।